ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਅੱਜ ਮੇਹਟੀਆਣਾ ਵਿਖੇ ਭਰਵੀਂ ਇਕੱਤਰਤਾ ਹੋਈ, ਜਿਸ ਵਿੱਚ ਹਲਕਾ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਹਰਮਿੰਦਰ ਸਿੰਘ ਸੰਧੂ ਅਤੇ ਆਪ ਆਗੂ ਮੋਹਨ ਲਾਲ ਚਿੱਤੋ ਸਮੇਤ ਵੱਡੀ ਗਿਣਤੀ 'ਚ ਆਮ ਲੋਕ ਅਤੇ ਪਿੰਡ ਵਾਸੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਪਿੰਡ ਵਾਸੀਆਂ ਵੱਲੋਂ ਲੱਡੂਆਂ ਨਾਲ ਤੋਲਿਆ ਗਿਆ ਤੇ ਡਾਕਟਰ ਰਾਜਕੁਮਾਰ ਦੀ ਚੋਣ ਮੁਹਿੰਮ ਨੂੰ ਉਸ ਵਕਤ ਹੋਰ ਵੀ ਭਰਵਾਂ ਹੁੰਗਾਰਾ ਮਿਲਿਆ, ਜਦੋਂ ਕੁਝ ਕਾਂਗਰਸ ਪਾਰਟੀ ਨਾਲ ਸੰਬੰਧਿਤ ਵਿਅਕਤੀਆਂ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੀਡੀਆ ਨਾਲ ਗੱਲਬਾਤ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਮੇਹਟੀਆਣਾ ਦੇ ਲੋਕਾਂ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਅਤੇ ਸਤਿਕਾਰ ਦਿੱਤਾ ਗਿਆ ਹੈ ਤੇ ਹੁਣ ਵੀ ਉਹਨਾਂ ਨੂੰ ਉਮੀਦ ਹੈ ਕਿ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇਣਗੇ। ਡਾਕਟਰ ਰਾਜਕੁਮਾਰ ਨੇ ਮੌਜੂਦਾ ਸੰਸਦ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਕਿਹਾ ਕਿ ਇੰਡਸਟਰੀ ਮਿਨਿਸਟਰ ਹੋਣ ਦੇ ਬਾਵਜੂਦ ਸੋਮ ਪ੍ਰਕਾਸ਼ ਆਪਣੇ ਇਲਾਕੇ ਲਈ ਕੋਈ ਵੀ ਇੰਡਸਟਰੀ ਨਹੀਂ ਲੈ ਕੇ ਆਏ, ਜਿਸ ਕਾਰਨ ਸੋਮ ਪ੍ਰਕਾਸ਼ ਫੇਲ ਹੀ ਨਹੀਂ ਬਲਕਿ ਮਹਾਫੇਲ ਮੰਤਰੀ ਸਾਬਤ ਹੋਏ ਨੇ। ਉਹਨਾਂ ਕਿਹਾ ਕਿ ਜੇਕਰ ਉਹ ਜਿੱਤ ਕੇ ਸੰਸਦ ਵਿੱਚ ਜਾਂਦੇ ਨੇ ਤਾਂ ਹਲਕੇ ਦੇ ਨੌਜਵਾਨਾਂ ਲਈ ਵੱਡੀ ਇੰਡਸਟਰੀ ਲੈ ਕੇ ਆਉਣਗੇ, ਜਿਸ ਕਾਰਨ ਰੁਜ਼ਗਾਰ ਦੇ ਜ਼ਿਆਦਾ ਤੋਂ ਜ਼ਿਆਦਾ ਮੌਕੇ ਪੈਦਾ ਕੀਤੇ ਜਾਣਗੇ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇੱਕ ਜੂਨ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਕਾਮਯਾਬ ਕਰਨ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਦੋਸਤੋ, ਅੱਜ ਮੇਹਟੀਆਣਾ ਪਿੰਡ ਦੇ ਵਿੱਚ ਭਰਵੀਂ ਅ, ਭਰਵਾਂ ਹੁੰਗਾਰਾ ਮਿਲਿਆ, ਮੀਟਿੰਗ ਨੂੰ ਸੰਬੋਧਨ ਕਰਨ ਆਏ ਸੀ, ਕਿਹੋ ਜਿਹਾ ਰਿਸਪੌਂਸ ਰਿਹਾ ਜੀ?
ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਹਲਕਾ ਚੱਬੇਵਾਲ ਦੇ ਵਿੱਚ ਅੱਜ ਮੇਹਟੀਆਣੇ ਦੇ ਵਿੱਚ ਵਿਸ਼ਾਲ ਇਕੱਠ ਹੋਇਆ ਤੇ ਸਾਡੇ ਹਲਕੇ ਵਿੱਚ ਸਾਰੇ ਪਿੰਡਾਂ ਵਾਂਗ ਅੱਜ ਮੇਹਟੀਆਣੇ ਦੇ ਵਿੱਚ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ। ਤੇ ਅੱਜ ਸਾਡੇ ਜਿੱਥੇ ਧਾਮੀ ਪਰਿਵਾਰ ਤੇ ਅਨੇਕਾਂ ਕਾਂਗਰਸੀ ਪਰਿਵਾਰ, ਜਿਹੜੇ ਸੈਂਕੜੇ ਕਾਂਗਰਸੀ ਪਰਿਵਾਰ ਅੱਜ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀਓ ਆਇਆਂ ਆਖਦਾ। ਤੇ ਨਾਲ ਹੀ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਪ੍ਰਬੰਧਕਾਂ ਦਾ ਖਾਸ ਤੌਰ ਤੇ, ਕਿ ਉਹਨਾਂ ਨੇ ਅੱਜ ਨਾਲ ਹੀ ਲੱਡੂਆਂ ਦੇ ਨਾਲ ਵੀ ਜੋਖਿਆ। ਤੇ ਮੈਂ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਇਹ ਜੋ ਮਾਣ ਸਤਿਕਾਰ ਦਿੱਤਾ, ਇਸ ਦੇ ਲਈ ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਵਾਂਗਾ। ਔਰ ਜੋ ਵੀ ਕੰਮ ਚੱਬੇਵਾਲ ਦੇ ਵਿੱਚ ਜਾਂ ਹੁਸ਼ਿਆਰਪੁਰ ਲੋਕ ਸਭਾ ਖੇਤਰ ਦੇ ਵਿੱਚ ਰਹਿੰਦੇ ਆ, ਖਾਸ ਤੌਰ ਤੇ ਰੋਜ਼ਗਾਰ ਪੈਦਾ ਕਰਨ ਦੇ ਅਵਸਰ ਜਿਹੜੇ ਆ, ਉਹ ਮੈਂ ਹਮੇਸ਼ਾ ਉਹ ਕੰਮ ਕਰਦਾ ਰਵਾਂਗਾ ਤਾਂ ਕਿ ਸਾਡੇ ਪੂਰਾ ਹੁਸ਼ਿਆਰਪੁਰ ਲੋਕ ਸਭਾ ਹਲਕੇ ਦਾ ਵਿਕਾਸ ਹੋਵੇ ਔਰ ਹੁਸ਼ਿਆਰਪੁਰ ਲੋਕ ਸਭਾ ਹਲਕਾ ਦੁਨੀਆ ਦੇ ਮਾਨਚਿੱਤਰ ਤੇ ਆ ਸਕੇ।
ਅੱਜ ਅ, ਨਵੀਆਂ ਨਿਯੁਕਤੀਆਂ ਵੀ ਹੋਈਆਂ, ਲੱਗਦਾ ਕਿ ਚੋਣਾਂ ਦੇ ਵਿੱਚ ਇਸ ਦੌਰਾਨ ਤੁਹਾਨੂੰ ਜਿਹੜੀ ਹੋਰ ਵੀ ਮਜ਼ਬੂਤੀ ਮਿਲੀ ਹੈ ਜੀ?
ਅੱਜ ਨਵੇਂ ਜਿਹੜੇ ਪਰਿਵਾਰ ਅੱਜ ਸ਼ਾਮਲ ਹੋਏ ਆ, ਉਹਨਾਂ ਦੇ ਸ਼ਾਮਲ ਹੋਣ ਨਾਲ ਆਫ ਕੋਰਸ ਜਿਹੜਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਵੀ ਮਿਲਦਾ ਹੈ ਤੇ ਬਹੁਤ ਵੱਡੀ ਮਜ਼ਬੂਤੀ ਵੀ ਮਿਲਦੀ ਹੈ ਤੇ ਵਿਰੋਧੀ ਜਿਹੜੇ ਆ ਉਹਨਾਂ ਦੇ ਜਿਹੜੇ ਹੌਸਲੇ ਉਹ ਪਸਤ ਵੀ ਹੁੰਦੇ। ਸੋ ਇਹ ਸਾਡਾ ਬਹੁਤ ਵੱਡਾ ਸਾਨੂੰ ਇਹਦੇ ਨਾਲ ਹੌਸਲਾ ਮਿਲਿਆ, ਅਸੀਂ ਬੜੇ ਉਤਸ਼ਾਹਿਤ ਹਾਂ ਔਰ ਸਾਡੀ ਜਿਹੜੀ ਤਾਕਤ ਹੈ ਉਹ ਦੁੱਗਣੀ ਹੋਈ ਹੈ ਤੇ ਅਸੀਂ ਉਸ ਤਾਕਤ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਜਾਵਾਂਗੇ ਤੇ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਦਰਜ ਕਰਾਂਗੇ।
ਇੰਡਸਟਰੀ ਦੀ ਗੱਲ ਕਰਦੇ ਹੋ ਆਪਾਂ, ਮੌਜੂਦਾ ਸੰਸਦ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਗੱਲ ਕਰੀਏ, ਉਹ ਵੀ ਉਦਯੋਗ ਮੰਤਰੀ ਨੇ, ਫੇਲ ਸਾਬਤ ਹੋਏ ਨੇ ਜੀ, ਉਹ ਪੂਰੀ ਤਰ੍ਹਾਂ ਕੋਈ ਇੰਡਸਟਰੀ ਨਹੀਂ ਆਈ।
ਆ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਬਤੌਰ ਉਦਯੋਗ ਮੰਤਰੀ ਉਹ ਬਹੁਤ ਵੱਡਾ ਕੰਮ ਕਰ ਸਕਦੇ ਸੀ ਸਰਕਾਰ ਦੇ ਵਿੱਚ, ਉਹ ਵੀ ਉਦਯੋਗ ਮੰਤਰੀ ਰਹਿਣਾ। ਇਸ ਦਾ ਮਤਲਬ ਇਹ ਆ ਵੀ ਸਾਡਾ ਕੰਢੀ ਏਰੀਆ ਜਿਹੜਾ ਬਹੁਤ ਗਰੀਬ ਆ, ਉਹਨੂੰ ਹਿਮਾਚਲ ਦੀ ਤਰਜ਼ 'ਤੇ ਇੰਡਸਟਰੀ ਨੂੰ, ਫੈਕਟਰੀਜ਼ ਨੂੰ ਇੱਕ ਬਹੁਤ ਵੱਡਾ ਪੈਕੇਜ ਦਿਲਵਾ ਸਕਦੇ ਸੀ ਔਰ ਸਾਡੀ ਕੰਢੀ 'ਚ ਬਹੁਤ ਵੱਡਾ ਰੁਜ਼ਗਾਰ ਆ ਸਕਦਾ ਸੀ। ਸੋ ਉਹ ਫੇਲ ਨਹੀਂ, ਮਹਾ ਫੇਲ ਸਾਬਤ ਹੋਏ ਆ, ਨਾ ਕੰਮ ਕਰ ਸਕੇ ਤੇ ਨਾ ਲੋਕਾਂ ਦੇ ਵਿੱਚ ਨਜ਼ਰ ਆ ਸਕੇ।